ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ punjabi ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Be swaggy, be stylish, be sexy, be jazzy. Congratulations, finally ਤੁਹਾਡੀ clothing line launch ਹੋ ਗਈ ਹੈ, Be Jazzy.
Thank you, thank you so much. It feels really uh, good today. ਅੱਜ ਕਾਫੀ ਪ੍ਰੈਸ਼ਰ ਸੀ, ਉਹ ਲਹਿ ਗਿਆ ਸਾਡੇ ਦਿਮਾਗ ਚੋਂ, so I'm really happy with the product.
First of all, what you're wearing, you know, it looks fabulous and ਪੂਰਾ jazzy B ਦਾ ਸਟਾਈਲ ਤੇ ਲੱਗ ਰਿਹਾ।
Yeah, thank you very much. ਬਸ ਉਹੀ ਕੋਸ਼ਿਸ਼ ਹੈ ਜੀ, ਜਿਹੜੇ ਮੇਰੇ ਫੈਨਸ ਨੇ ਚਾਹੁੰਦੇ ਨੇ ਮੇਰੇ ਵਾਂਗੂ ਡਰੈਸ ਕਰਨਾ, ਹੁਣ ਉਹ ਕਰ ਸਕਦੇ ਨੇ, ਕਾਜ਼ ਬੀ ਜੈਜ਼ੀ ਡਾਟ ਇਨ ਜਿਹੜੇ ਉਹ ਲਾਈਵ ਹੋ ਚੁੱਕੀ ਆ। ਸੋ ਜਿੱਥੇ ਵੀ ਤੁਸੀਂ ਦੁਨੀਆ 'ਚ ਬੈਠੇ ਹੋ, ਲੌਗ ਇਨ ਕਰੋ ਤੇ ਜੋ ਮਰਜ਼ੀ ਲਓ। ਤੇ ਮੇਨ ਜਿਹੜਾ ਇਸ ਬ੍ਰਾਂਡ ਦਾ ਐਕਸਕਲੂਸਿਵ ਆ, ਲਿਮਿਟਿਡ ਐਡੀਸ਼ਨ ਹੋਊਗੀ। ਅ, ਜੇ ਦਸ ਟੀ-ਸ਼ਰਟਾਂ ਨੇ ਵਰਲਡ ਦੇ ਵਿੱਚ ਬਣੀਆਂ, ਦਸ ਹੀ ਬਣਨਗੀਆਂ, ਹੋਰ ਨਹੀਂ ਬਣੂਗੀ। So I want make ਯਾ ਯਾ ਨਾ, ਨਾਲੇ ਉਹਦੇ ਨਾਲ ਇਦਾਂ ਹੁੰਦਾ ਵੀ ਬੰਦੇ ਨੂੰ ਸਪੈਸ਼ਲ ਫੀਲ ਕਰਦਾ ਵੀ ਯਾਰ ਮੇਰੇ ਕੋਲ ਹੀ ਆ, ਹੋਰ ਕਿਸੇ ਕੋਲ ਹੈ ਨਹੀਂਗੀ, ਹਨਾ?
So first come, first serve.
ਸਿਰਫ ਦੁਨੀਆ 'ਚ ਦਸ ਬੰਦੇ ਹੀ ਹੋਣੇ ਨੇ, ਸੋ ਸਮਥਿੰਗ ਲਾਈਕ that.
ਦਸ ਨਹੀਂ, ਗਿਆਰਾਂ, ਇੱਕ ਤੁਹਾਡੇ ਕੋਲ ਵੀ ਹੋਏਗਾ।
ਚਲੋ ਗਿਆਰਾਂ ਹੋਣਗੀਆਂ, ਮੈਂ ਆਪਣੀ ਲਾਹ ਕੇ ਉਹਨਾਂ ਨੂੰ ਦੇ ਦੂੰਗਾ।
ਬਿਲਕੁਲ, ਵੈਰੀ ਨਾਈਸ। ਔਰ ਜਿਸ ਤਰ੍ਹਾਂ ਸੇ you know you have a connection with Punjabi, you are Punjabi, so Punjab ਵੀ ਤੁਹਾਡੀ ਕਲੈਕਸ਼ਨ ਚ ਝਲ ਝਲਕੇਗਾ?
ਹਾਂਜੀ, ਬਿਲਕੁਲ ਝਲਕੇਗਾ ਜੀ, ਕਿਉਂਕਿ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਅ, ਅ, ਕਰਦੇ ਰਹਿੰਦੇ ਆ। ਜਿਹੜੇ ਵੈਸਟਰਨ ਫੰਕੀ ਸਟਾਈਲ ਉਹਦਾ ਹੈਗਾ ਹੈਗਾ ਹੀ ਆ, ਐਡ ਕਰੀ ਜਾਣਾ ਹੌਲੀ ਹੌਲੀ, ਜਿੱਦਾਂ ਜਿੱਦਾਂ ਵੀ ਆ you know.
Traditional ਕੱਪੜੇ ਵੀ।
ਹਾਂ, ਟ੍ਰੈਡੀਸ਼ਨਲ ਵੀ ਹੋਣਗੇ, ਘੜੀਆਂ ਵੀ ਹੋਣਗੀਆਂ, ਜੁੱਤੀਆਂ ਵੀ ਹੋਣਗੀਆਂ, ਜਰਾਬਾਂ, ਸਾਰਾ ਕੁਝ ਹੋਣਗਾ ਜੀ।
So Jazzy B for all seasons, right?
Yeah, all season, yeah. You, you know, you're going to get everything, whatever you want. Every three months, there's, there's going to be changes. Yeah.
So collection ਚ ਇਨਪੁਟਸ ਡਾਲਣ ਲਈ ਮਤਲਬ ਕਿੰਨਾ, because you were working very hard for this since long.
ਹਾਂਜੀ, ਕਾਫੀ ਟਾਈਮ ਹੋ ਗਿਆ ਜੀ, ਮਿਹਨਤ ਲੱਗਦੀ ਹੈ, ਟੀਮ ਵਰਕ ਹੈ। ਮੇਰੇ ਪਾਰਟਨਰ ਨੇ ਜਿਹੜੇ ਸ਼ਾਂਤਨੂ ਅਗਸਤੀ ਫਰੋਮ ਬੰਬੇ, ਉਹ ਨੇ ਮੇਰੇ ਜੋ ਕੱਪੜੇ ਪਰਸਨਲ ਬਣਾਉਂਦੇ ਸੀ। ਸੋ ਸੋਚਿਆ ਇਦਾਂ ਬਣਾਉਣਾ ਚਾਹੀਦਾ। ਗੋਗਾ ਧਾਲੀਵਾਲ, ਸਾਡੀ ਸਾਰੀ ਟੀਮ ਹੈ ਜੀ ਇਹ। ਅਸੀਂ ਬੈਠ ਕੇ ਸੋਚੀਦਾ ਕਿੱਦਾਂ ਦਾ ਬਣਾਉਣਾ, ਕੀ ਹੋਣਾ ਚਾਹੀਦਾ ਡਿਫਰੈਂਟ, ਕੀ ਹੋਣਾ ਚਾਹੀਦਾ। So there's lot of inputs, ਹਨਾ? ਕਈ ਵਾਰ ਮੈਨੂੰ ਚੀਜ਼ ਪਸੰਦ ਹੁੰਦੀ, ਉਹਨਾਂ ਨੂੰ ਪਸੰਦ ਨਹੀਂ ਆਉਂਦੀ, ਹਨਾ? ਯਾਰ ਕਹਿੰਦੇ ਇਹ ਨਹੀਂ ਜ਼ਿਆਦਾ ਆ। ਸੋ ਬੈਠ ਕੇ ਫਿਰ ਗੱਲਾਂ ਬਾਤਾਂ ਹੋ ਕੇ ਫਿਰ ਕੋਈ ਨਾ ਕੋਈ ਨਿਕਲਦਾ ਰਿਜ਼ਲਟ।
ਮਤਲਬ ਜਿਸ ਤਰ੍ਹਾਂ ਦਾ ਤੁਹਾਡਾ ਸਟਾਈਲ ਹੈ, ਤੁਸੀਂ ਮੈਨੂੰ ਪਹਿਲਾਂ ਵੀ ਕਿਹਾ ਸੀ ਕਿ ਇਦਾਂ ਦਾ ਸਟਾਈਲ ਹੋਵੇ ਕਿ ਹਰ ਬੰਦਾ ਮੁੜ ਮੁੜ ਕੇ ਵੇਖੇ, ਹੈ ਨਾ?
ਹਾਂਜੀ, ਬਿਲਕੁਲ।
ਸੋ ਉਹਦਾ ਦੀ ਕਲੈਕਸ਼ਨ ਹੋਵੇਗੀ।
ਹਾਂਜੀ, ਉੱਦਾਂ ਦੀ ਕਲੈਕਸ਼ਨ ਵੀ ਹੈਗੀ ਆ, ਜ਼ਰੂਰੀ ਆ, ਕਿਉਂਕਿ ਮੈਂ ਹਮੇਸ਼ਾ ਬਲੀਵ ਕਰਦਾ ਅ, ਅ, ਜਿਹੜੇ ਆਪਣੇ ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ ਆ। ਯੰਗਸਟਰ 'ਚ ਵੀ ਅੱਜ ਕੱਲ੍ਹ ਬਹੁਤ ਘੱਟ ਆ, ਔਰ ਕਈ ਵਾਰ ਕੱਪੜਾ ਪਾਉਣ ਤੋਂ ਡਰ ਜਾਂਦੇ ਵੀ ਯਾਰ ਲੋਕੀ ਕੀ ਕਹਿਣਗੇ, ਹਨਾ? ਸੋ ਇਦਾਂ ਦਾ ਮੈਂ ਪਹਿਲਾਂ ਤੋਂ ਇਹ ਮੇਰੀ ਸੋਚ ਆ ਵੀ ਜੋ ਤੁਹਾਨੂੰ ਚੰਗਾ ਲੱਗਦਾ ਉਹ ਪਾਉਣਾ ਚਾਹੀਦਾ। ਹਾਂਜੀ,
So Jazzy B the collection confidence ਵੀ ਦੇਗੀ।
Confidence that's
And will, uh, will the collection be for youth, youth centric?
Uh, yes, it's uh, definitely targeting the youth, but then you you will have some classic, uh, you know, jackets as well. Yeah.
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P news punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ punjabi ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.